ਜੀ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂ ਹਾਂਜੀ ਹਾਂਜੀ ਕਰਦੇ ਨੇ ਕੀ ਹਾਲ ਚਾਲ ਆ ਹਾਂਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜਿਸ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਨ ਗਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਂ ਕੀ ਆ ਜੀ ਕੀ ਤੁਕ ਬੋਲਦੇ ਹੋ ਸਰ ਦੱਸ ਦਿੰਨੇ ਆ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਹੋਰ ਕੀ ਦੀਆ ਐਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕਾ ਹੋਰ ਹਾਂ ਅਮਰੀਕਾ ਹੋਰ ਅਮਰੀਕਾ ਹੋਰ ਠੀਕ ਐ ਹੁਣ ਪਤਾ ਨਾ ਉਹਦੇ ਨਾਲ ਕੀ ਟਰੈਜੇਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾਂਦੇ ਕਿੱਥੇ ਆ ਕਿਹੜੇ ਆਪਣੇ ਥਾਣੇ ਚ ਆ ਖਾਣਾ ਨਹੀਂ ਅਸੀਂ ਦਾਗ ਦਾਗਦੇ ਸੋਣਾ ਅੱਛਾ ਤੇ ਸਾਨੂੰ ਕੀ ਕਰਨਾ ਪਊ ਹੁਣ ਭਾਇਂ ਜਮਾ ਕਰਨਾ ਪੈਣਾ ਤੁਹਾਨੂੰ ਜੀ ਕਿੰਨਾ ਕਰਾਈਏ ਜੀ 1 ਲੱਖ ਰੁਪਈਆ ਅੱਛਾ ਕਿਹੜੇ ਕਰਦੇ ਜੀ ਭਾਈ ਇਹ ਖਾਤਾ ਦੇ ਦਾਂਗੇ ਜੀ ਜੇ ਕੋਈ ਮੰਗੋਗੇ ਤੇ ਤੁਸੀਂ ਹਾਂ ਭੇਜੋ ਲੈ ਖਾਤਾ ਦੇ ਪਾਵਾਂਗੇ ਕਿ ਤੁਸੀਂ ਗੁੜੀਆਂ ਕਿੱਥੇ ਗੱਲ ਕਰਾਓਗੇ ਗੁੜੀਆਂ ਨਾਲ ਮੇਰੀ ਅੱਜ ਟਾਈਮ ਗੱਲ ਕਰਾ ਦੇਾਂਗੇ ਜੀ 15 ਮਿੰਟਾਂ ਤਿੱਖਣ ਗੱਲ ਕਰਾਓ ਤਾਂ ਫੇਰ ਹੀ ਪੈਸੇ ਪਾਵਾਂਗੇ ਨਾ ਹਾਂ ਜੀ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂ ਹਾਂ ਜੀ ਹਾਂ ਜੀ ਕਰ ਦੋ ਜੀ ਕੀ ਹਾਲ ਚਾਲ ਆ ਹਾਂ ਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜੀ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਾਉਣ ਗਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਆ ਜੀ ਕੀ ਕਿੱਥੋਂ ਬੋਲਦੇ ਹੋ ਸਰ ਦਾ ਬੰਨਿਆ ਦੱਸਾਂਗੇ ਤੁਹਾਨੂੰ ਦੱਸਣ ਲਈ ਕਾਲ ਕੀਤੀ ਆ ਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾਂ ਕੀ ਆ ਬੇਟੀ ਦਾ ਅਮਰੀਕਾ ਹਾਂ ਅਮਰੀਕਾ ਕਰੋ ਅਮਰੀਕਾ ਹੋਰ ਠੀਕ ਹੈ ਹੁਣ ਪਤਾ ਬਾ ਆਦੇ ਨਾਲ ਕੀ ਟਰੈ ਜੜੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਆ ਸਰ ਸਾਡੀ ਕਸਟਡੀ ਚ ਹੈਗੀ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾਂਦੇ ਕਿੱਥੇ ਆ ਕਿਹੜੀ ਆਪਣੇ ਥਾਣੇ ਚ ਆ ਆਣਾ ਨਹੀਂ ਅਸੀਂ ਦਾਖਾ ਦੇ ਸੋਨਾ ਅੱਛਾ ਤੇ ਸਾਨੂੰ ਕੀ ਕਰਨਾ ਪਊ ਹੁਣ ਪਾਇਂ ਜਮਾ ਕਰਨਾ ਪੈਣਾ ਤੁਹਾਨੂੰ ਜੀ ਕਿੰਨਾ ਕਰਾਈਏ ਜੀ 1 ਲੱਖ ਰੁਪਈਆ ਅੱਛਾ ਕੜੇ ਕਰਦੇ ਜੀ ਬਾਈਏ ਖਾਤਾ ਦੇ ਦਾਂਗੇ ਜੀ ਜੇ ਕੋਈ ਮੰਗੋਗੇ ਤੇ ਤੁਸੀਂ ਹਾਂ ਭੇਜੋ ਨਾ ਖਾਤਾ ਦੇ ਪਾਵਾਂਗੇ ਕਿੁੱਤੇ ਗੁੜੀਆ ਕਿੱਥੇ ਗੱਲ ਕਰਾਓਗੇ ਗੁੜੀਆ ਨਾ ਮੇਰੀ ਅੱਜ ਟਾਈਮ ਗੱਲ ਕਰਾ ਦੇਾਂਗੇ ਜੀ 15 ਮਿੰਟਾਂ ਤੱਕ ਮੇਰੇ ਗੱਲ ਕਰਾਓ ਤੇ ਫੇਰ ਹੀ ਪੈਸੇ ਪਾਵਾਂਗੇ ਨਾ ਹਾਂ ਜੀ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂ ਹਾਂ ਜੀ ਹਾਂ ਜੀ ਕਰ ਦਿੰਦੇ ਹਾਂ ਜੀ ਕੀ ਹਾਲ ਚਾਲ ਆ ਹਾਂ ਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜਿਸ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰ ਹੀ ਆ ਜੀ ਠੀਕ ਹੈ ਘਾਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਵਾ ਲਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਆ ਜੀ ਕੀ ਕੁੱਤੋਂ ਬੋਲਦੇ ਹੋ ਸਰ 10 ਦਿਨਿਆਂ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਹੋਰ ਕੀ ਦੀਆ ਐਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕਾ ਹੋਰ ਹਾਂ ਅਮਰੀਕਾ ਹੋਰ ਅਮਰੀਕਾ ਹੋਰ ਠੀਕ ਐ ਹੁਣ ਪਤਾ ਬਾ ਉਹਦੇ ਨਾਲ ਕੀ ਟਰੈਜਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈਗੀ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾਵੇ ਕਿੱਥੇ ਆ ਕਿਹੜੀ ਆਪਣੇ ਥਾਣੇ ਚ ਆ ਆਣਾ ਨਹੀਂ ਅਸੀਂ ਦਾਗ ਦਾਗ ਦੇਣਾ ਅੱਛਾ ਤੇ ਸਾਨੂੰ ਕੀ ਕਰਨਾ ਪਊ ਉਹਨੂੰ ਪਾਇੰ ਜਮਾ ਕਰਨਾ ਪੈਣਾ ਤੁਹਾਨੂੰ ਜੀ ਕਿੰਨਾ ਕਰਾਈਏ ਜੀ 1 ਲੱਖ ਰੁਪਈਆ ਅੱਛਾ ਕਿਹੜੇ ਘਰ ਤੇ ਪਾਈਏ ਖਾਤਾ ਦੇ ਦਾਂਗੇ ਜੀ ਜੇ ਕੋਈ ਮੰਗਾਂਗੇ ਤੇ ਤੁਸੀਂ ਹਾਂ ਭੇਜੋ ਲੈ ਖਾਤਾ ਦੇ ਪਾਵਾਂਗੇ ਕੁੱਤੇ ਗੁੜੀਆਂ ਕਿੱਥੇ ਗੱਲ ਕਰਾਓਗੇ ਗੁੜੀਆਂ ਨਾਲ ਮੇਰੀ ਅਜੇ ਟਾਈਮ ਗੱਲ ਕਰਾ ਦਿਆਂਗੇ ਜੀ 15 ਮਿੰਟਾਂ ਤੱਕ ਮੇਰੇ ਨਾਲ ਗੱਲ ਕਰੋ ਤਾਂ ਫੇਰ ਹੀ ਪੈਸੇ ਪਾਵਾਂਗੇ ਨਾ hum <coughs> <coughs>